ਉਹ ਵੀ ਚੌਵੀ ਘੰਟੇ ਰਾਤ ਦਿਨ ਕੰਮ ਕਰਦੇ ਆ। ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਟੀਮ ਆ, ਐਮਐਲਏ ਨੌਜਵਾਨ ਨੇ ਤੇ ਗਾਂਹ ਸਾਡੇ ਚੇਅਰਮੈਨ, sarpanch, ਥੱਲੇ ਜਿਹੜੀ ਕੇਡਰ ਦੀ ਟੀਮ ਆ, ਉਹ ਵੀ ਸਾਰੇ ਨੌਜਵਾਨ ਆ। ਤੇ ਜਦੋਂ ਨੌਜਵਾਨ ਪੀੜ੍ਹੀ ਕੰਮ ਕਰਦੀ ਆ, ਉਹਨਾਂ ਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ ਆ ਤੇ ਫਿਰ ਵੇਖ ਕੇ ਦੂਜੀਆਂ ਪਾਰਟੀਆਂ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਲੱਗ ਪੈਂਦੇ ਆ। ਤੇ ਪਿਆਰ ਦਾ ਉਸ ਦਾ ਨਤੀਜਾ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਤੇ ਮੈਂ ਇਹਨਾਂ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਵੀ ਤੁਹਾਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਤਿਕਾਰ ਤੇ ਤੁਹਾਨੂੰ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਅਹਿਮ ਅਹੁਦਿਆਂ ਤੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਜਾਊ, ਮੌਕਾ ਦਿੱਤਾ ਜਾਊਗਾ। ਤੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀਤੇ ਆ, ਇਹ ਸਾਥੀ ਸਾਰੇ ਦੱਸਦੇ ਆ ਵੀ ਅਸੀਂ ਉਹਨਾਂ ਕੰਮਾਂ ਨੂੰ ਵੇਖ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਤੇ ਜਿਵੇਂ ਇਹ ਸਾਥੀ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਦਿਨ ਬ ਦਿਨ ਜਿਵੇਂ ਜਿਵੇਂ ਇਲੈਕਸ਼ਨ ਲਾਗੇ ਆਉਂਦੀ ਜਾਂਦੀ ਆ, ਜਿਵੇਂ ਜਿਵੇਂ ਵੋਟਾਂ ਵਾਲਾ ਦਿਨ ਨੇੜੇ ਆਉਂਦਾ ਜਾਂਦਾ, ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣਗੇ। ਹਰਮੀਤ ਸਿੰਘ ਸੰਧੂ ਜਿਹੜੇ ਸਾਡੇ ਇੱਥੋਂ ਉਮੀਦਵਾਰ ਨੇ, ਉਹਨਾਂ ਦੀ ਜਿਹੜੀ ਚੋਣ ਮੁਹਿੰਮ ਆ, ਉਹਨੂੰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜੁਆਇਨ ਕਰਕੇ ਹੋਰ ਉਹਨਾਂ ਦੀ ਲੀਡ ਨੂੰ ਵੱਡਾ ਕਰ ਰਹੇ ਆ। ਤੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ, ਇਹ ਮੋਹਰਾਂ ਉਹਨਾਂ ਦੇ ਕੰਮਾਂ ਤੇ ਲੱਗ ਰਹੀਆਂ। ਇਹ ਜੁਆਇਨਿੰਗਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋ ਰਹੀਆਂ। ਤੇ ਵੇਖੋ, ਜੋ ਪਾਰਟੀ ਨੇ ਏਜੰਡਾ ਦਿੱਤਾ ਸੀ ਵੋਟਾਂ ਤੋਂ ਪਹਿਲਾਂ, ਬਿਲਕੁਲ ਉਸੇ ਏਜੰਡੇ ਤੇ ਚੱਲਦਿਆਂ ਪਾਰਟੀ ਨੇ ਮੈਰਿਟ ਦੇ ਆਧਾਰ ਤੇ ਛਪੰਜਾ ਹਜ਼ਾਰ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚ ਇੱਕ ਮਿਸਤਰੀ ਮਜ਼ਦੂਰ ਦਾ ਬੱਚਾ ਵੀ ਭਰਤੀ ਹੋਇਆ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਬੱਚਾ ਵੀ ਭਰਤੀ ਹੋਇਆ। ਤੇ ਦਾਸ ਆਪਣੇ ਡਿਪਾਰਟਮੈਂਟ ਦੀ ਗੱਲ ਕਰੇ, ਦਾਸ ਦੇ ਡਿਪਾਰਟਮੈਂਟ ਟਰਾਂਸਪੋਰਟ ਦੇ ਵਿੱਚ ਦੋ ਡਰਾਈਵਰ ਵੀਰ, ਉਹਨਾਂ ਦੀਆਂ ਬੱਚੀਆਂ, ਦੋਵੇਂ ਬੱਚੀਆਂ ਜੱਜ ਸਿਲੈਕਟ ਹੋਈਆਂ। ਉਹ ਤਾਂ ਹੀ ਸੰਭਵ ਹੋਇਆ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਨਹੀਂ ਤੇ ਰਵਾਇਤੀ ਪਾਰਟੀਆਂ ਦੇ ਵਿੱਚ ਆਪਾਂ ਆਮ ਹੀ ਸੁਣਦੇ ਹੁੰਦੇ ਹਾਂ, ਜਾਂ ਤੇ ਵੱਡਾ ਬੈਗ ਚਾਹੀਦਾ ਜਾਂ ਕਿਸੇ ਵੱਡੇ ਲੀਡਰ ਦੀ, ਐਮਐਲਏ, ਮੰਤਰੀ ਦੀ ਸਿਫਾਰਸ਼ ਚਾਹੀਦੀ ਆ। ਇਹ ਸਾਰੀਆਂ ਗੱਲਾਂ ਤਾਂ ਹੀ ਸੰਭਵ ਹੋ ਸਕੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਤੇ ਭਰਾਵੋ, ਇਹ ਜਿਹੜੀ ਸੰਗਤ ਆ, ਸੰਗਤ ਰੱਬ ਦੇ ਬਰਾਬਰ ਹੁੰਦੀ ਆ, ਰੱਬ ਸੰਗਤ ਦੇ ਵਿੱਚ ਹੀ ਵਸਦਾ। ਸੰਗਤ ਦੀ ਜਿਹੜੀ ਆਵਾਜ਼ ਆ, ਉਹ ਇਹੋ ਆਵਾਜ਼ ਆ ਵੀ ਸਾਡੀ ਸਰਕਾਰ ਆ ਤੇ ਸਾਡੀ ਸਰਕਾਰ ਆ ਤੇ ਫਿਰ ਐਮਐਲਏ ਵੀ ਤੁਹਾਡਾ ਆਪਣਾ ਹੀ ਚਾਹੀਦਾ। ਤਗੜੇ ਹੋ ਕੇ ਆਪਦੀ ਸਰਕਾਰ ਦਾ ਆਪਦਾ ਐਮਐਲਏ ਬਣਾ ਲਓ ਤੇ ਜਿਹੜੀ ਡਿਵੈਲਪਮੈਂਟ ਦੀ ਤੇਜ਼ੀ ਆ, ਉਹ ਅੱਗੇ ਵੀ ਤੇਜ਼ੀ ਨਾਲ ਹੀ ਕੰਮ ਚੱਲਦੇ ਪਏ ਆ। ਤੇ ਜਦੋਂ ਤੁਸੀਂ ਐਮਐਲਏ ਆਪਦਾ ਚੁਣ ਲਿਆ, ਉਹ ਵਿਕਾਸ ਦੀ, ਡਿਵੈਲਪਮੈਂਟ ਦੀ ਤੇਜ਼ੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਤੇ ਆਉਣੀ ਆਉਣੀ, ਪੂਰੇ ਪੰਜਾਬ 'ਚ ਹੋਰ ਤੇਜ਼ੀ ਆਊ। ਕਿਉਂਕਿ ਜਦੋਂ ਕੋਈ ਬਾਈ ਇਲੈਕਸ਼ਨ ਹੋਵੇ ਤੇ ਉਦੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੋਣ ਮੌਕੇ ਤੇ ਉਹਨਾਂ ਦਾ ਦਿਲ ਵੱਧਦਾ, ਉਹਨਾਂ ਦਾ ਮਨ ਕਰਦਾ ਵੀ ਵਾਕਈ ਯਾਰ ਮੇਰੇ ਕੰਮਾਂ ਤੇ ਮੋਹਰ ਲੱਗੀ, ਮੈਂ ਚੰਗੇ ਕੰਮ ਕੀਤੇ, ਲੋਕਾਂ ਫਤਵਾ ਦਿੱਤਾ, ਲੋਕ ਫਤਵਾ ਮਿਲਿਆ ਤੇ ਹੋਰ ਜ਼ੋਰ ਨਾਲ ਕੰਮ ਹੋਣਗੇ। ਨਾਲੇ ਵੈਸੇ ਵੀ ਹੁਣ ਲਗਭਗ ਡੇਢ ਸਾਲ ਦੇ ਕਰੀਬ ਸਮਾਂ ਰਹਿ ਗਿਆ ਸਰਕਾਰ ਦਾ, ਤੇ ਹਮੇਸ਼ਾ ਜਦੋਂ ਮਗਰਲਾ ਟਾਈਮ ਹੋਵੇ ਹੋਰ ਤੇਜ਼ ਹੋ ਜਾਂਦੀ ਹੈ ਵਿਕਾਸ ਦੀ ਗਤੀ। ਵਿਕਾਸ ਦੇ ਕੰਮ ਤੇ ਅੱਗੇ ਵੀ ਚੱਲੇ ਆ, ਹੋਰ ਵਿਕਾਸ ਦੀ ਗਤੀ ਤੇਜ਼ ਹੋਊਗੀ। ਤਗੜੇ ਹੋ ਕੇ ਆਪਾਂ ਹਰਮੀਤ ਸਿੰਘ ਸੰਧੂ ਨੂੰ ਜਿਤਾ ਲਈਏ, ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਵਿਸ਼ਵਾਸ ਦਿਵਾ ਦਈਏ ਵੀ ਪੰਜਾਬ ਦੇ ਲੋਕ, ਤਰਨਤਾਰਨ ਦੇ ਲੋਕ ਤੁਹਾਡੇ ਨਾਲ ਨੇ, ਤਗੜੇ ਹੋ ਕੇ ਕੰਮ ਕਰੋ ਤੇ ਇਸੇ ਤਰ੍ਹਾਂ ਅਗਾਂਹ ਸਤਾਈ ਦੇ ਵਿੱਚ ਵੀ ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨਗੇ।